ਸਟੇਜ ਤੇ ਬੈਠੇ ਬਹੁਤ ਨਾਮਵਰ ਸ਼ਾਇਰ, ਮੇਰੇ ਸਾਹਮਣੇ ਗੁਰੂ ਨਾਨਕ ਫਾਊਂਡੇਸ਼ਨ ਦੇ ਡਾਇਰੈਕਟਰ ਸਰਦਾਰ ਪ੍ਰਤਾਪ ਸਿੰਘ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੀ ਬਹੁਤ ਸੀਨੀਅਰ ਲੀਡਰਸ਼ਿਪ, ਸੀਨੀਅਰ ਪ੍ਰੋਫੈਸਰ ਸਾਹਿਬ, ਪਿਆਰੇ ਵਿਦਿਆਰਥੀਓ, ਕਿਉਂਕਿ ਇਹ ਸੰਵਾਦ ਸਮਾਗਮ ਹੋਲੇ ਮਹੱਲੇ ਨੂੰ ਸਮਰਪਿਤ ਹੈ, ਪਹਿਲੀ ਰਚਨਾ ਮੈਂ ਹੋਲੇ ਮਹੱਲੇ ਦੀ ਤੁਹਾਡੇ ਨਾਲ ਸਾਂਝੀ ਕਰਦਾ ਕਿ ਮੌਜ ਵੀ ਏ, ਢੰਗ ਵੀ ਏ, ਮੌਜ ਵੀ ਏ, ਢੰਗ ਵੀ ਏ, ਸ਼ਸਤਰ ਤੇ ਰੰਗ ਵੀ ਏ, ਮਾਲਾ ਵੀ ਏ, ਖੰਡਾ ਵੀ ਏ, ਹੰਸ ਤੇ ਭੁਝੰਗ ਵੀ ਏ। ਮੌਜ ਵੀ ਏ, ਢੰਗ ਵੀ ਏ, ਸ਼ਸਤਰ ਤੇ ਰੰਗ ਵੀ ਏ, ਮਾਲਾ ਵੀ ਏ, ਖੰਡਾ ਵੀ ਏ, ਹੰਸ ਤੇ ਭੁਝੰਗ ਵੀ ਏ, ਖਿਮਾ ਵੀ ਏ, ਸੰਘਾਰ ਵੀ ਏ, ਸਾਧੂ ਤੇ ਨਿਹੰਗ ਵੀ ਏ, ਬੰਦਗੀ ਤੇ ਇਸ਼ਕ ਵੀ ਏ, ਕਾਬਾ ਵੀ ਏ, ਝੰਗ ਵੀ ਏ। ਖਿਮਾ ਵੀ, ਸੰਘਾਰ ਵੀ ਏ, ਸਾਧੂ ਤੇ ਨਿਹੰਗ ਵੀ ਏ, ਬੰਦਗੀ ਤੇ ਇਸ਼ਕ ਵੀ ਏ, ਕਾਬਾ ਵੀ ਏ, ਝੰਗ ਵੀ ਏ, ਸੰਗਤ ਤੇ ਫੌਜ ਵੀ ਏ, ਅੰਮ੍ਰਿਤ ਤੇ ਡੰਗ ਵੀ ਏ, ਹੋਲਾ ਵੀ ਏ, ਹੱਲਾ ਵੀ ਏ, ਪ੍ਰੀਤ ਵੀ ਏ, ਜੰਗ ਵੀ ਏ। ਧੰਨਵਾਦ ਜੀ। ਸਾਡੇ ਕੋਲ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਹਿਬ ਬੈਠੇ ਨੇ, ਤਾਂ ਮੇਰੀ ਅਗਲੀ ਰਚਨਾ ਦਾ ਸਿਰਲੇਖ ਹੈ ਆ ਭਾਸ਼ਾ। ਇਹ ਡੀਆਰ ਸਾਹਿਬ ਨੇ ਮੈਨੂੰ ਸਿਫਾਰਿਸ਼ ਕੀਤੀ, ਤੇ ਜੇ ਕੁੱਟਣ ਨੂੰ ਜੀ ਕਰੇ ਕਵਿਤਾ ਸੁਣਨ ਤੋਂ ਬਾਅਦ ਤਾਂ ਡੀਆਰ ਸਾਹਿਬ ਨੂੰ ਪਹਿਲਾਂ ਕੁੱਟਣਾ। ਵੈਸੇ ਇਨ ਪ੍ਰਿੰਸੀਪਲ ਅਸੀਂ ਇਹ ਮੰਨਦੇ ਹਾਂ ਕਿ ਸ਼ਬਦ ਗੁਰੂ ਹੈ। ਮੇਰੀ ਇੱਕ ਰਚਨਾ ਇਹ ਵੀ ਹੈਗੀ ਕਿ ਕੁੱਲ ਜ਼ਿੰਦਗੀ ਹੈ ਸਾਡੀ ਲਫ਼ਜ਼ਾਂ ਦੇ ਦਰ ਖੜ੍ਹੀਏ, ਲਫ਼ਜ਼ਾਂ ਤੋਂ ਮਿਲਦੇ ਤਖਤੇ ਤੇ ਕਦੀ ਤਖਤਾਂ ਤੇ ਜਾ ਚੜ੍ਹੀਏ। ਪਰ ਇਹ ਵਿਅੰਗ 'ਚ ਵੀ ਜੇ ਭਾਸ਼ਾ ਨਾ ਹੁੰਦੀ, ਆ ਭਾਸ਼ਾ। ਇੱਕ ਪਲ ਖਾਤਰ ਸੋਚ ਕੇ ਵੇਖੋ, ਬੰਦੇ ਕੋਲ ਨਾ ਭਾਸ਼ਾ ਹੁੰਦੀ, ਝੂਠ ਦੇ ਇੰਜ ਅਖ਼ਬਾਰ ਨਾ ਵਿਕਦੇ, ਨਾ ਕੋਈ ਪੀੜ ਤਮਾਸ਼ਾ ਹੁੰਦੀ। ਇੱਕ ਪਲ ਖਾਤਰ ਸੋਚ ਕੇ ਵੇਖੋ, ਬੰਦੇ ਕੋਲ ਨਾ ਭਾਸ਼ਾ ਹੁੰਦੀ, ਝੂਠ ਦੇ ਇੰਜ ਅਖ਼ਬਾਰ ਨਾ ਚੱਲਦੇ, ਨਾ ਕੋਈ ਪੀੜ ਤਮਾਸ਼ਾ ਹੁੰਦੀ, ਤੇ ਵਿੱਦਿਆ ਸਿੱਧੀ ਸਾਦੀ ਹੁੰਦੀ, ਸੱਚ ਸਲੀਕਾ ਕਿਰਤਾਂ ਸਿੱਖਦੇ। ਵਿੱਦਿਆ ਸਿੱਧੀ ਸਾਦੀ ਹੁੰਦੀ, ਸੱਚ ਸਲੀਕਾ ਕਿਰਤਾਂ ਸਿੱਖਦੇ, ਪੰਛੀਆਂ ਵਾਂਗੂੰ ਉੱਡਣਾ ਸਿੱਖਦੇ ਤੇ ਫੁੱਲਾਂ ਵਾਂਗ ਮਹਿਕ ਹੋ ਜਾਂਦੇ। ਨਾ ਗਾਲ੍ਹਾਂ ਨਾ ਝਿੜਕਾਂ ਹੁੰਦੀਆਂ, ਰੋਸੇ ਨਾਹੀਂ ਉਲਾਂਭੇ ਹੁੰਦੇ, ਕਿੰਨੇ ਦੁੱਖੜੇ ਇੱਕ ਹੰਝੂ ਵਿੱਚ ਮੋਤੀਆਂ ਵਾਂਗੂੰ ਸਾਂਭੇ ਹੁੰਦੇ। ਇੱਕ ਮੁਸਕਾਨ ਚੰਗੇਰੀ ਹੁੰਦੀ, 100 ਸ਼ੁਕਰਾਨੇ ਚਿੱਠੀਆਂ ਨਾਲੋਂ। ਪਿੰਡਾਂ 'ਚ ਨਾ ਹਾਲੀ ਵੀ ਛੋਟੇ ਬੱਚੇ ਨੂੰ ਜਦੋਂ ਆਪਾਂ ਚੁੰਮਦੇ ਹਾਂ, ਉਹਦੇ ਲਈ ਸ਼ਬਦ ਹੈ ਮਿੱਠੀਆਂ। ਇੱਕ ਮੁਸਕਾਨ ਚੰਗੇਰੀ ਹੁੰਦੀ, 100 ਸ਼ੁਕਰਾਨੇ ਚਿੱਠੀਆਂ ਨਾਲੋਂ, ਜੀਕਣ ਭੌਰਾ ਸਸਤਾ ਜਾਣੇ, ਜਿਉਣ ਫੁੱਲਾਂ ਦੀਆਂ ਮਿੱਠੀਆਂ ਨਾਲੋਂ। ਜਾਤ ਨਾ ਹੁੰਦੀ, ਦੇਸ ਨਾ ਹੁੰਦੇ, ਸ਼ਾਹ ਕਾਲੇ ਕਾਨੂੰਨ ਨਾ ਹੁੰਦੇ, ਨਾ ਚੌਂਕਾਂ ਵਿੱਚ ਭਾਸ਼ਣ ਹੁੰਦਾ, ਨਫ਼ਰਤ ਪਾਪ ਜਨੂੰਨ ਨਾ ਹੁੰਦੇ। ਸ਼ਰਮ ਵਾਲੀ ਇੱਕ ਪਲਕ ਝੁਕਾਈ, ਸ਼ਰਮ ਵਾਲੀ ਇੱਕ ਪਲਕ ਝੁਕਾਈ, ਕਰ ਦਿੰਦੀ ਸਤਿਕਾਰ ਅਦਾ, ਜਿਵੇਂ ਚਕੋਰ ਦੀ ਬਿਨ ਬੋਲੇ ਹੀ ਚੰਨ ਤੱਕ ਪਹੁੰਚੇ ਪ੍ਰੀਤ ਸਦਾ। ਜਿੰਨੀ ਤੇਹ ਸੀ ਓਨਾ ਪੀਂਦੇ, ਇਸ਼ਤਿਹਾਰਾਂ ਦੀ ਲੋੜ ਨਾ ਹੁੰਦੀ, ਸ਼ਾਹਾਂ ਘਰ ਅੰਬਾਰ ਨਾ ਲੱਗਦੇ ਤੇ ਲੋੜਵੰਦਾਂ ਘਰ ਥੋੜ ਨਾ ਹੁੰਦੀ। ਜਿੰਨੀ ਤੇਹ ਸੀ ਓਨਾ ਪੀਂਦੇ, ਇਸ਼ਤਿਹਾਰਾਂ ਦੀ ਲੋੜ ਨਾ ਹੁੰਦੀ, ਇਸ਼ਤਿਹਾਰਾਂ ਦੀ ਲੋੜ ਨਾ ਹੁੰਦੀ, ਸ਼ਾਹਾਂ ਘਰ ਅੰਬਾਰ ਨਾ ਲੱਗਦੇ ਤੇ ਲੋੜਵੰਦਾਂ ਘਰ ਥੋੜ ਨਾ ਹੁੰਦੀ। ਆਖਰੀ ਬੰਦ ਹੈ ਜੀ ਕਿ ਨਾਵਲਕਾਰ ਕਵੀ ਨਾ ਹੁੰਦੇ, ਜੇ ਭਾਸ਼ਾ ਨਾ ਹੁੰਦੀ, ਨਾਵਲਕਾਰ ਕਵੀ ਨਾ ਹੁੰਦੇ, ਪ੍ਰੀਤ ਨਗਰ ਆਬਾਦ ਨਾ ਹੁੰਦਾ, ਤੇ ਨਾ ਕੋਈ ਐਸੀ ਕਵਿਤਾ ਲਿਖਦਾ ਤੇ ਨਾ ਸੁਣ ਕੇ ਵਕਤ ਬਰਬਾਦ ਨਾ ਹੁੰਦਾ। ਇੱਕ ਰਚਨਾ ਹੈ ਜੀ ਹੋਂਦ। ਵੈਸੇ ਮੇਰਾ ਮੂਡ ਤਾਂ ਸੀਗਾ ਵੀ ਮੈਂ ਗਾਊਂਗਾ, ਪਰ ਮੇਰਾ ਹੁਣ ਗਲਾ ਬੈਠਾ ਹੋਇਆ, ਮੈਂ ਪੜ੍ਹ ਕੇ ਸੁਣਾਉਣਾ। ਗਾਈ ਜਾ ਸਕਦੀ? ਪਾਣੀ ਪੂਣੀ ਪੀ ਕੇ ਗਾ ਲੈਂਦਾ। ਇੱਕ ਤਾਂ ਪੀੜ ਨੁਮਾਇਸ਼ ਲਾਉਣੀ ਚੰਗੀ ਨਹੀਂ, ਦੂਜਾ ਰੂਹ ਦਾ ਜ਼ਖਮ ਵਖਾਇਆ ਨਹੀਂ ਜਾਂਦਾ। ਦੂਰ ਹੁੰਦਾ ਤਾਂ ਖ਼ਬਰੇ ਤੁਰ ਕੇ ਜਾ ਮਿਲਦੇ, ਇਹਨਾਂ ਕੋਲ ਹੈ ਸੱਜਣ ਪਾਇਆ ਨਹੀਂ ਜਾਂਦਾ। ਇੱਕ ਤਾਂ ਪੀੜ ਨੁਮਾਇਸ਼ ਲਾਉਣੀ ਚੰਗੀ ਨਹੀਂ। ਗੈਬ ਨੂੰ ਛੱਡੋ, ਦਿਸਦਾ ਜੱਗ ਵੀ ਸਰਲ ਨਹੀਂ, ਜਿੰਨਾ ਨਾਪੋ ਓਨਾ ਹੋਰ ਪੱਸਰ ਜਾਂਦਾ।
ਗੈਬ ਨੂੰ ਛੱਡੋ, ਦਿਸਦਾ ਜੱਗ ਵੀ ਸਰਲ ਨਹੀਂ। ਜਿੰਨਾ ਨਾਪੋ ਓਨਾ ਹੋਰ ਪੱਸਰ ਜਾਂਦਾ। ਕਦੀ ਤਾਂ ਸਾਹਿਤ ਦਰਸ਼ਨ ਜਾਪਣ ਫੁੱਲ ਵਾਂਗੂੰ, ਕਈ ਵਾਰੀ ਇੱਕ ਲਫ਼ਜ਼ ਉਠਾਇਆ ਨਹੀਂ ਜਾਂਦਾ। ਇੱਕ ਤਾਂ ਭੀੜ ਨੁਮਾਇਸ਼ ਲਾਉਣੀ ਚੰਗੀ ਨਹੀਂ, ਕਿ ਤੇਰੀ ਹੋਂਦ 'ਚ ਬਸ ਇੱਕ ਤੂੰ ਹੀ ਸ਼ਾਮਲ ਨਹੀਂ। ਖੌਰੇ ਕਿੰਨੇ ਗਗਨ ਪਤਾਲ ਨੇ ਸੰਗ ਤੇਰੇ। ਤੇਰੀ ਹੋਂਦ 'ਚ ਬਸ ਇੱਕ ਤੂੰ ਹੀ ਸ਼ਾਮਲ ਨਹੀਂ। ਖੌਰੇ ਕਿੰਨੇ ਗਗਨ ਪਤਾਲ ਨੇ ਸੰਗ ਤੇਰੇ। ਜੀਆਂ ਅੰਦਰ ਜੀਆਂ ਦੇ ਬ੍ਰਹਿਮੰਡ ਸਜੇ, ਇਹ ਗਣਤਾਂ ਦਾ ਜੋੜ ਮੁਕਾਇਆ ਨਹੀਂ ਜਾਂਦਾ। ਆਖਰੀ ਸ਼ੇਰ ਹੈ ਜੀ ਕਿ ਆਦਿ ਘੜੀ ਦੇ ਪਹਿਲੇ ਖਿਣ ਤੋਂ ਆਖਰ ਤੱਕ, ਠੋਸ ਹਕੀਕਤ ਸੱਚ ਹੈ ਜਾਂ ਫਿਰ ਖਿਆਲ ਕੋਈ। ਆਦਿ ਘੜੀ, ਆਦਿ ਘੜੀ ਦੇ ਪਹਿਲੇ ਖਿਣ ਤੋਂ ਆਖਰ ਤੱਕ, ਠੋਸ ਹਕੀਕਤ ਸੱਚ ਹੈ ਜਾਂ ਫਿਰ ਖਿਆਲ ਕੋਈ। ਸੁੱਤਿਆਂ ਸਭ ਜਾਗਤ ਸੰਸਾਰ ਵਿਸਰ ਜਾਂਦਾ, ਜਾਗਣ ਪਿੱਛੋਂ ਖ਼ਵਾਬ ਭੁਲਾਇਆ ਨਹੀਂ ਜਾਂਦਾ। ਇੱਕ ਤਾਂ ਭੀੜ ਨੁਮਾਇਸ਼ ਲਾਉਣੀ ਚੰਗੀ ਨਹੀਂ, ਦੂਜਾ ਰੂਹ ਦਾ ਜ਼ਖ਼ਮ ਵਿਖਾਇਆ ਨਹੀਂ ਜਾਂਦਾ। ਦੂਰ ਹੁੰਦਾ ਤਾਂ ਖ਼ਬਰੇ ਤੁਰ ਕੇ ਜਾ ਮਿਲਦੇ, ਇੰਨਾ ਕੋਲ ਹੈ ਸੱਜਣ ਪਾਇਆ ਨਹੀਂ ਜਾਂਦਾ। ਰਚਨਾ ਹੈ ਜੀ ਧੀਆਂ ਤੇ। ਸਾਡੇ ਮੁਲਕ 'ਚ ਅਸੀਂ ਭਾਵੇਂ ਆਖੀ ਜਾਂਦੇ ਹਾਂ ਧੀਆਂ ਦੀ ਪੂਜਾ ਦੀ ਗੱਲ, ਪਰ ਹਾਲਾਤ ਇਹ ਹੈ ਕਿ ਯੂਪੀ ਦੇ ਇੱਕ ਪਿੰਡ ਦੇ ਵਿੱਚ ਦੋ ਦਲਿਤ ਧੀਆਂ ਦਾ ਉਹਨਾਂ ਨਾਲ ਦੁਰਾਚਾਰ ਕਰਕੇ ਇੱਥੇ ਤੱਕ ਸਬਰ ਨਹੀਂ ਆਇਆ, ਉਹਨਾਂ ਨੂੰ ਮਾਰਿਆ ਤੇ ਉਹਨਾਂ ਨੂੰ ਰੁੱਖ ਨਾਲ ਲਟਕਾਇਆ। ਤੇ ਕਟੜਾ, ਯੂਪੀ, ਸਿਰਲੇਖ ਹੈ ਕਵਿਤਾ ਦਾ।
ਬੇਪੱਤ ਕਰ ਕੇ ਰੁੱਖਾਂ ਉੱਤੇ ਟੰਗੀਆਂ ਸਨ ਜੋ ਧੀਆਂ ਸਨ। ਬੇਵੱਸ ਬਾਬਲ ਪੁਲਿਸ ਤੋਂ ਲੋਥਾਂ ਮੰਗੀਆਂ ਸਨ ਜੋ ਧੀਆਂ ਸਨ। ਤੇ ਕੀਕਣ ਖਿੱਚੀਆਂ ਫਲਸਫਿਆਂ ਨੇ ਜਾਤ ਲਕੀਰਾਂ ਬੰਦਿਆਂ ਲਈ, ਕੀਕਣ ਖਿੱਚੀਆਂ ਫਲਸਫਿਆਂ ਨੇ ਜਾਤ ਲਕੀਰਾਂ ਬੰਦਿਆਂ ਲਈ, ਨੀਵੀਆਂ ਕੋਇਲਾਂ ਉੱਚੇ ਨਾਗਾਂ ਡੰਗੀਆਂ ਸਨ ਜੋ ਧੀਆਂ ਸਨ। ਅਜੇ ਚਮੇਲੀ ਤੱਕਿਆ ਨਹੀਂ ਸੀ ਰੰਗ ਸੰਧੂਰ ਤੇ ਮਹਿੰਦੀ ਦਾ, ਅਜੇ ਚਮੇਲੀ ਤੱਕਿਆ ਨਹੀਂ ਸੀ ਰੰਗ ਸੰਧੂਰ ਤੇ ਮਹਿੰਦੀ ਦਾ, ਕੋਮਲ ਕਲੀਆਂ ਆਪਣੀ ਰਤ ਵਿੱਚ ਰੰਗੀਆਂ ਸਨ ਜੋ ਧੀਆਂ ਸਨ। ਕਾਮਿਆਂ ਦੇ ਘਰ ਉੱਗੇ ਬੂਟੇ ਵੇਲ ਵੀ ਉਜਰਤ ਕਰਦੇ ਨੇ, ਕਾਮਿਆਂ ਦੇ ਘਰ ਉੱਗੇ ਬੂਟੇ ਵੇਲ ਵੀ ਉਜਰਤ ਕਰਦੇ ਨੇ, ਚੌਧਰੀਆਂ ਦੇ ਵਿਹਲੇ ਪੁੱਤਰੋਂ ਚੰਗੀਆਂ ਸਨ ਜੋ ਧੀਆਂ ਸਨ। ਤੇ ਆਖਰੀ ਸ਼ੇਰ ਹੈ ਕਿ ਹੁਣ ਰੁਜ਼ਗਾਰ ਤੋਂ ਅੱਗੇ ਦਿਸਣੋਂ ਹਟ ਗਿਆ ਸੁਹਜ ਸਿਆਣਪ ਨੂੰ, ਹੁਣ ਰੁਜ਼ਗਾਰ ਤੋਂ ਅੱਗੇ ਦਿਸਣੋਂ ਹਟ ਗਿਆ ਸੁਹਜ ਸਿਆਣਪ ਨੂੰ, ਜ਼ਿਹਨਾਂ ਵਿੱਚੋਂ ਨੀਵੀਂ ਪਾਈ ਲੰਘੀਆਂ ਸਨ ਜੋ ਧੀਆਂ ਸਨ। ਇੱਕ ਰਚਨਾ ਹੈ ਕਿ ਮੌਤ ਨੂੰ ਡਰ ਸੀ ਹਨੇਰੇ ਘਰ ਮੁੜੇਂਗੀ ਕਿਸ ਤਰ੍ਹਾਂ, ਮੌਤ ਨੂੰ ਡਰ ਸੀ ਹਨੇਰੇ ਘਰ ਮੁੜੇਂਗੀ ਕਿਸ ਤਰ੍ਹਾਂ, ਰੂਹ ਕਿਹਾ ਤੈਨੂੰ ਮਿਲਾਂਗੇ ਤਨ ਦਾ ਦੀਵਾ ਬਾਲ ਕੇ। ਲਿਸ਼ਕਣੋਂ ਬੇਵੱਸ ਇਹ ਗਹਿਣਾ, ਲਿਸ਼ਕਣੋਂ ਬੇਵੱਸ ਇਹ ਗਹਿਣਾ, ਜਦ ਲੱਗੇ ਸੁਨਿਆਰਣੇ, ਫਿਰ ਨਵਾਂ ਕੋਈ ਰੂਪ ਘੜ ਦੇਵੀਂ ਪੁਰਾਣਾ ਢਾਲ ਕੇ। ਤੇ ਕੀ ਘਟਾ ਬਸ ਪੌਣ ਪਾਣੀ ਤਾਪ ਦੀ ਹੀ ਖੇਡ ਹੈ, ਕੀ ਘਟਾ ਬਸ ਪੌਣ ਪਾਣੀ ਤਾਪ ਦੀ ਹੀ ਖੇਡ ਹੈ, ਜਾਂ ਕੋਈ ਬਿਰਖਾਂ ਲਈ ਕਣੀਆਂ ਲਿਆਵੇ ਭਾਲ ਕੇ। ਤੇ ਆਖਰੀ ਸ਼ੇਰ ਹੈ ਕਿ ਦਿਸ ਰਹੇ ਸੰਸਾਰ ਤੋਂ ਅੱਗੇ ਸੋਹਣੇ ਦਾ ਦੇਸ ਹੈ, ਦਿਸ ਰਹੇ ਸੰਸਾਰ ਤੋਂ ਅੱਗੇ ਸੋਹਣੇ ਦਾ ਦੇਸ ਹੈ, ਤੋਰਦੀ ਜੀਆਂ ਨੂੰ ਕੁਦਰਤ ਧੀਆਂ ਵਾਂਗਰ ਪਾਲ ਕੇ, ਤੋਰਦੀ ਜੀਆਂ ਨੂੰ ਕੁਦਰਤ ਧੀਆਂ ਵਾਂਗਰ ਪਾਲ ਕੇ। ਵਾਹਿਗੁਰੂ ਜੀ ਕਾ ਖਾਲਸਾ।